ਪਤਾ ਮੈਥੋਂ ਕੀ ਗਲਤੀ ਹੋ ਗਈ, ਪਤਾ ਮੈਥੋਂ ਕੀ ਗਲਤੀ ਹੋ ਗਈ, ਉਹ ਲੈ ਪਈ ਤੂੰ ਵੀ ਸੁਣ ਅਣਜਾਣਾ। ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ। ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ। ਮੈਂ 100 ਵੀ ਜੋੜਿਆ ਤੇ ਮੈਂ ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਮੈਂ 100 ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਉਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਇਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਉਹ ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਓਏ ਉਹਨੇ ਜੋ ਦੇਣਾ ਉਹੀਓ ਖਾਣਾ। ਮੈਂ ਉਹਦੀਆਂ ਗਠੜੀਆਂ ਬੰਨ ਬੈਠਾ, ਭਾਈ ਜਿਹੜਾ ਨਾਲ ਨਹੀਂ ਜਾਣਾ। ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ। ਆਖਰੀ ਬੋਲ ਇਸ ਗੀਤ ਦੇ ਪਿਆਰਿਆ ਕਿ ਆ ਗਈ ਚਿੱਠੀ ਆਵਾਜ਼ ਪੈ ਗਈ, ਆ ਗਈ ਚਿੱਠੀ ਤੇ ਆਵਾਜ਼ ਪੈ ਗਈ, ਮੈਂ ਰੋ ਰੋ ਕਰੀ ਤਿਆਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਹੁਣ ਜਿਹੜੀ ਗਠੜੀ ਪਿਆਰਿਓ ਨਾਲ ਨਹੀਂ ਜਾਣੀ, ਉਹਦੇ 'ਚ ਸਮਾਨ ਦੇਖਿਓ ਲੁਧਿਆਣੇ ਵਾਲਿਓ ਕਿਹੜਾ ਕਿਹੜਾ ਸਮਾਨ ਹੈ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਹਾਏ ਮੇਰਾ, ਹਾਏ ਨੀ ਮੇਰਾ, ਉਹ ਬਹੁਤ ਵੱਡਾ ਘਰ-ਬਾਰ ਸੀ ਮੇਰਾ। ਹਾਏ ਸੋਫੇ, ਹਾਏ ਬੈੱਡ, ਹਾਏ ਏਸੀ, ਹਾਏ ਮੇਰਾ ਵਾਸ਼ਰੂਮ, ਹਾਏ ਮੇਰਾ ਪਤਾ ਨਹੀਂ ਕੀ ਕੀ। ਅੱਜ ਕੱਲ੍ਹ ਤਾਂ ਮੈਂ ਕਈ ਬੰਦੇ ਦੇਖਿਆ ਨਵਾਂ ਘਰ ਬਣਾ ਲੈਂਦੇ ਆ, ਫਿਰ ਲੋਕਾਂ ਨੂੰ ਟੱਟੀਆਂ ਹੀ ਦਿਖਾਈ ਜਾਂਦੇ ਆ। ਕੋਈ ਰੋਟੀ ਖਾਣ ਕੀ ਜਾਵੜਾ, ਉਹ ਟੱਟੀ ਵਾਲੀ ਸੀਟ ਵੀ ਦਿਖਾਈ ਜਾਂਦੇ ਆ, ਦੇਖੋ ਜੀ ਇਹ ਆਪੇ ਧੋਂਦੀ ਹੈ ਜੀ, ਐ ਚੋਂ ਨਿੱਘਾ ਪਾਣੀ ਆਉਂਦਾ ਜੀ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ ਬਹੁਤ ਵੱਡਾ, ਕਿਸੇ ਕੋਲੇ ਹੋਣਾ ਕੋਈ ਮਾੜੀ ਗੱਲ ਨਹੀਂ ਹੈ। ਜੇ ਇਸ ਜਨਮ 'ਚ ਕਿਸੇ ਨੇ ਅਮੀਰੀ ਬਖਸ਼ੀ ਹੈ ਮਹਾਰਾਜ ਨੇ, ਤਾਂ ਯਾਰ ਉਹਦਾ ਕੋਈ ਪਿਛਲੇ ਜਨਮ ਦਾ ਕੋਈ ਹੈ ਕਰਮ ਐਸਾ ਕਿ ਮਹਾਰਾਜ ਨੇ ਐਤਕੀ ਉਹਨੂੰ ਇੱਕ ਚਾਂਸ ਦਿੱਤਾ ਕਿ ਮੈਂ ਤੈਨੂੰ ਆ ਰੋਟੀ ਪਾਣੀ ਵਾਲੇ ਕੰਮ ਤੋਂ ਸੌਖਿਆਂ ਕਰਦਾ, ਤੈਨੂੰ ਬਾਕੀਆਂ ਵਾਂਗੂ ਸਟਰਗਲ ਨਹੀਂ ਕਰਨਾ ਪੈਣਾ ਰੋਟੀ ਲਈ। ਮੈਂ ਦੇਖਦਾ ਵੀ ਕੀ ਤੂੰ ਹੁਣ ਬੰਦਗੀ ਕਰ ਸਕਦਾ, ਕਿਉਂਕਿ ਇੱਕ ਦਿਹਾੜੀਦਾਰ ਬੰਦੇ ਨੂੰ, ਰਿਕਸ਼ੇ ਵਾਲਾ, ਕੋਈ ਆਟੋ ਵਾਲਾ, ਕੋਈ ਹੋਰ, ਉਹਨੂੰ ਤਾਂ ਰੋਟੀ ਦਾ ਫਿਕਰ ਹੈ ਵੀ ਮੇਰੇ ਘਰੇ ਮੇਰੀ ਘਰ ਵਾਲੀ ਹੈ, ਮੇਰਾ ਮਾਂ-ਬਾਪ, ਮੇਰੇ ਬੱਚੇ, ਚਾਚੇ ਤਾਏ, ਹੋਰ ਸੌ। ਉਹਨੂੰ ਤਾਂ ਫਿਕਰ ਹੈ ਕਿ ਯਾਰ ਮੈਂ ਹਜੇ ਘਰ ਵੀ ਪਾਉਣਾ ਹੈ, ਰੈਂਟ ਤੇ ਬੈਠਾ ਹੈ, ਮੈਂ ਹਜੇ ਬੱਚੇ ਵੀ ਵਿਆਹੁਣੇ ਆ, ਪੜ੍ਹਾਉਣੇ ਵੀ ਹੈ, ਬਿਜਲੀ ਦੇ ਬਿੱਲ ਭਰਨੇ ਆ, ਸੌ ਸਿਆਪੇ। ਪਰ ਜਿਹਨੂੰ ਆ ਜਨਮ ਦੇ ਵਿੱਚ ਪਹਿਲਾਂ ਹੀ ਕਰੋੜਾਂਪਤੀ ਬੰਦਾ ਹੈ, ਹੁਣ ਉਹਦੇ ਤੇ ਪਈ ਮਾਇਆ ਹੈ। ਤੁਸੀਂ ਹੋਰ ਨਾ ਕਿਸੇ ਨੂੰ ਵੇਖਿਓ, ਆਹ ਵੇਖ ਲਓ, ਐਸ ਇਨਸਾਨ ਤੇ ਐਸ ਜਨਮ ਦੇ ਵਿੱਚ ਪਈ ਇਹ ਮਾਇਆ ਹੈ ਜਿਹੜੀ ਇਹਨੂੰ ਟਿਕਣ ਨਹੀਂ ਦਿੰਦੀ। ਰਾਤ ਵੀ ਐਂ ਫਿਲੌਰ ਗਾ ਕੇ ਐ ਧੁੰਦ 'ਚ ਜਾਂਦਾ ਸੀ 20 ਤੇ, ਕਿਉਂ? ਕਿਉਂਕਿ ਮਾਇਆ ਪਈ ਵੀ ਹੈ। ਅੱਜ ਫੇਰ ਚੱਲ ਪਿਆ ਆ ਗਿਆ ਇਧਰ ਨੂੰ, ਹੁਣ ਜਾ ਕੇ ਫੇਰ ਮੁਹਾਲੀ ਸੌਂ, ਕੱਲ ਨੂੰ ਉੱਥੇ ਮੁਹਾਲੀ ਗਾਉਣਾ। ਹੁਣ ਮਾਇਆ ਹੈ। ਆ ਜਿਹੜੀ ਦੁਨੀਆ ਉਹ ਬਣਾਉਂਦੀ ਹੈ ਨਾ ਖੰਭਾਂ ਦੀਆਂ ਡਾਰਾਂ ਵੀ ਕਿਆ ਬਾਤ ਹੈ, ਬੜਾ ਗੁੱਡ ਮੈਸੇਜ ਦੇ ਰਿਹਾ, ਇਹਨੇ ਸੱਭਿਆਚਾਰ ਸਾਂਭ ਲਿਆ, ਇਹ ਪੰਜਾਬੀ ਦੀ ਸੇਵਾ, ਇਹ ਸੱਚ ਬੋਲਦਾ ਹੈ। ਬਾਬਾ ਇਹ ਉਦੋਂ ਸੌਂਦੀਆਂ ਗੱਲਾਂ ਜਦੋਂ ਘਰੋਂ ਪੂਰੇ ਹੋ ਕੇ ਨਿਕਲੀਏ। ਜਾਂ ਤਾਂ ਉਦਾਸੀ ਬਾਬੇ ਨਾਨਕ ਦੀ ਹੋਵੇ, ਘਰੋਂ ਬੈਟਰੀਆਂ ਹੀ ਇੰਨੀਆਂ ਚਾਰਜ ਹੋਣ ਕਿ ਵੰਡਦਾ ਵੰਡਦਾ ਮੁੱਕੇ ਹੀ ਨਾ। ਸਾਡੇ ਵਰਗਿਆਂ ਪੱਲੇ ਕੀ ਹੈ? ਜਦੋਂ ਅਸਲ ਦੀ ਗੱਲ ਹੋਊਗੀ ਨਾ ਬਾਬਾ, ਜਦੋਂ ਦਰਬਾਰ ਦੀ ਗੱਲ ਹੋਊਗੀ, ਉੱਥੇ ਫਿਰ ਸਾਡੇ ਵਰਗੇ ਦੋਸ਼ੀ ਪੈ ਜਾਣਗੇ। ਹੈ ਇਹ ਤਾਂ ਕਹਿਣਾ ਗੱਲਾਂ ਵੀ ਮਤ ਇਸ ਭੁਲੇਖੇ 'ਚ ਰਹਿਣਾ। ਜੇ ਕੋਈ ਅੱਜ ਆਪਣੇ ਆਪ ਨੂੰ ਗਰੀਬ ਸਮਝਦਾ ਵੀ ਅਮੀਰ ਹੋ ਕੇ ਪਤਾ ਨਹੀਂ ਕੀ, ਨੋ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਬਾਬਾ ਇੱਕ ਸੁਖੀ ਹਰੀ ਕੇ ਦਾਸ। ਨਹੀਂ, ਇੱਥੇ ਬੰਦਗੀ ਵਾਲਿਆਂ ਦਾ ਸੁੱਖ ਹੈ, ਬੰਦਗੀ ਵਾਲਿਆਂ ਦਾ ਸੁੱਖ ਹੈ। ਬਾਕੀ ਜਿੰਨਾ ਮਰਜ਼ੀ ਗੱਲਾਂ ਦਾ ਕੜਾਹ ਬਣਾ ਲਿਓ, ਮੰਦਰਾਂ ਵਾਲਿਓ, ਮਸੀਤਾਂ ਵਾਲਿਓ, ਗੁਰਦੁਆਰਿਆਂ ਵਾਲਿਓ, ਅਖੀਰ ਤੇ ਆ ਕੇ ਗੱਲ ਤੇਰੇ ਕਰਮ ਤੇ ਆ ਕੇ ਨਿਬੜਨੀ ਹੈ ਕਿ ਤੇਰੇ ਅੰਦਰ ਕੀ ਚੱਲਦਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਅਮੀਰ ਬਣਨ ਦੀ ਕੋਸ਼ਿਸ਼ ਨਾ ਕਰਿਓ। ਪੈਸੇ ਵਾਲੇ ਅਮੀਰ ਨੀਂਦ ਦੀਆਂ ਗੋਲੀਆਂ ਲੈ ਲੈ ਸੌਂਦੇ ਆ ਅਮੀਰ ਲੋਕ, ਕੀ ਦੱਸੀਏ ਤੁਹਾਨੂੰ।